ਸਟਾਰਟ। ਸਕੂਲ ਤੋਂ ਛੁੱਟੀ ਵੇਲੇ ਪਾਲੋ ਨੇ ਆਪਣੀ ਪੱਕੀ ਸਹੇਲੀ ਗੁਰੋ ਨੂੰ ਆਖਿਆ, "ਨੀ ਗੁਰੋ, ਅੱਜ ਤੂੰ ਉਸ ਕਮਲੀ ਜਿਹੀ ਦਲੀਪੋ ਨਾਲ ਕਿਉਂ ਬੈਠੀ ਸੀ? ਤੂੰ ਉਸਦੀ ਸਹੇਲੀ ਹੈਂ ਜਾਂ ਮੇਰੀ?" ਉਸਦੀ ਇਹ ਗੱਲ ਸੁਣ ਗੁਰੋ ਉੱਚੀ-ਉੱਚੀ ਹੱਸ ਪਈ ਅਤੇ ਆਖਣ ਲੱਗੀ, "ਨੀ ਪਾਲੋ, ਤੂੰ ਤਾਂ ਐਂ ਹਰਖਦੀ ਏਂ ਜਿਵੇਂ ਤੂੰ ਮੇਰੀ ਪੱਕੀ ਰਜਿਸਟਰੀ ਆਪਣੇ ਨਾਂ ਕਰਾਈ ਹੋਵੇ। ਅੱਗੋਂ ਪਾਲੋ ਨੇ ਹਰਖ ਨਾਲ ਆਖਿਆ, "ਆਹੋ, ਜੋ ਮਰਜ਼ੀ ਸਮਝ ਲੈ।" ਗੁਰੋ ਨੇ ਪਾਲੋ ਨੂੰ ਘੁੱਟ ਕੇ ਜੱਫੀ ਪਾ ਕੇ ਆਖਿਆ, "ਓ ਹੋ ਪਾਲੋ, ਉਹ ਤਾਂ ਦਲੀਪੋ ਅੱਜ ਦੱਸਦੀ ਵੀ ਨਾਲ ਦੇ ਪਿੰਡ ਮੇਲਾ ਹੈ, ਜੇਕਰ ਬਾਪੂ ਮੰਨ ਗਿਆ ਤਾਂ ਖ਼ੌਰੇ ਆਪਾਂ ਨੂੰ ਸਾਈਕਲ ਉੱਤੇ ਲੈ ਜਾਵੇ।" ਪਾਲੋ ਨੇ ਹੁਣ ਕੁਝ ਹਲੀਮੀ ਨਾਲ ਆਖਿਆ, "ਅੱਛਾ, ਹੁਣ ਤੇਰੀਆਂ ਸਲਾਹਾਂ ਵੀ ਉਸ ਨਾਲ ਹੁੰਦੀਆਂ ਹਨ।" ਅੱਗੋਂ ਗੁਰੋ ਨੇ ਆਖਿਆ, "ਨੀ ਮੇਰੀ ਪਿਆਰੀਏ, ਭਾਵੇਂ ਉਸਨੇ ਮੈਨੂੰ ਮੇਲੇ ਬਾਰੇ ਦੱਸਿਆ ਹੈ, ਪਰ ਜਾਣਾ ਤਾਂ ਹਰ ਥਾਂ ਮੈਂ ਤੇਰੇ ਨਾਲ ਹੀ ਐ। ਚੱਲ ਹੁਣ ਐਵੇਂ ਨਾ ਤਪੀ ਜਾ। ਇਹ ਦੱਸ, ਜੇ ਆਪਣਾ ਵਿਆਹ ਦੂਰ-ਦੂਰ ਹੋ ਗਿਆ, ਫਿਰ ਕੀ ਬਣੂ?" ਗੁਰੋ ਦੀ ਗੱਲ ਸੁਣ ਪਾਲੋ ਦਾ ਗੱਚ ਭਰ ਆਇਆ ਅਤੇ ਉਸਨੇ ਮੱਧਮ ਆਵਾਜ਼ ਵਿੱਚ ਆਖਿਆ, "ਫੇਰ ਤਾਂ ਮੈਂ ਕਦੇ ਵਿਆਹ ਹੀ ਨਹੀਂ ਕਰਾਉਣਾ ਅਤੇ ਨਾ ਤੈਨੂੰ ਕਰਾਉਣ ਦੇਵਾਂ।" ਸਟਾਰਟ। ਬੜਾ ਹੀ ਗੂੜ੍ਹਾ ਪਿਆਰ ਸੀ ਪਾਲੋ ਅਤੇ ਗੁਰੋ ਦਾ। ਹੱਸਦੇ-ਖੇਡਦੇ ਉਹਨਾਂ ਨੇ 10ਵੀਂ ਪਾਸ ਕਰ ਲਈ। ਉਦੋਂ ਕੁੜੀਆਂ ਨੂੰ ਕੋਈ-ਕੋਈ ਹੀ ਪੜ੍ਹਾਉਂਦਾ ਸੀ, ਪਰ ਪਾਲੋ ਅਤੇ ਗੁਰੋ ਨੂੰ ਮਾਸਟਰਾਂ ਨੇ ਹੁਸ਼ਿਆਰ ਹੋਣ ਕਰਕੇ ਹਟਣ ਨਾ ਦਿੱਤਾ ਅਤੇ ਉਹ 10ਵੀਂ ਪਾਸ ਕਰ ਗਈਆਂ।
ਅਤੇ ਘਰਦਿਆਂ ਦੇ ਕਹੇ ਅਨੁਸਾਰ ਹੁਣ ਸਕੂਲ ਜਾਣਾ ਛੱਡਣਾ ਪਿਆ। ਸਾਰੇ ਆਖਣ ਲੱਗੇ, "ਲੈ ਦੱਸ ਕੁੜੇ, ਇੰਨੀਆਂ ਜਮਾਤਾਂ ਥੋੜ੍ਹੀਆਂ ਹੁਣ? ਤੁਸੀਂ ਕੱਢਣਾ-ਕੱਤਣਾ ਸਿੱਖੋ। ਗਾਹਾਂ ਅਗਲੇ ਘਰ ਜਾਣਾ ਏ।" ਅਖ਼ੀਰ ਉਹਨਾਂ ਨੂੰ ਪੜ੍ਹਨੋਂ ਹਟਾ ਕੇ ਘਰ ਦੇ ਕੰਮਾਂ ਵਿੱਚ ਲਗਾ ਦਿੱਤਾ ਗਿਆ। ਗੁਰੋ ਅਤੇ ਪਾਲੋ ਇੱਕੋ ਨਮੂਨੇ ਵਾਲੀਆਂ ਚਾਦਰਾਂ ਕੱਢਦੀਆਂ। ਕਦੇ ਰੁਮਾਲ ਬੁਣਦੀਆਂ ਅਤੇ ਕਦੇ ਦਰੀਆਂ। ਪਾਲੋ ਦੇ ਘਰ ਦਾ ਵਿਹੜਾ ਵੱਡਾ ਹੋਣ ਕਰਕੇ ਉੱਥੇ ਹੋਰ ਵੀ ਕੁੜੀਆਂ ਆਉਂਦੀਆਂ, ਪਰ ਜਿਸ ਦਿਨ ਗੁਰੋ ਨਾ ਆਉਂਦੀ, ਪਾਲੋ ਗੁੱਸੇ ਵਿੱਚ ਚਿੱਠੀ ਲਿਖ ਕੇ ਉਹਨਾਂ ਦੇ ਗੁਆਂਢੀਆਂ ਦੀ ਕੁੜੀ ਸ਼ਾਮੋ ਨੂੰ ਫੜਾਉਂਦੀ ਅਤੇ ਚਿੱਠੀ ਵਿੱਚ ਕਿੰਨੇ ਹੀ ਗਿਲੇ-ਸ਼ਿਕਵੇ ਲਿਖਦੀ, ਅਖੇ, "ਤੂੰ ਆਈ ਨਹੀਂ, ਕੀ ਗੱਲ, ਕੋਈ ਹੋਰ ਸਹੇਲੀ ਤਾਂ ਨਹੀਂ ਬਣਾ ਲਈ ਤੂੰ?" ਜਦੋਂ ਗੁਰੋ ਉਸ ਦੀਆਂ ਇਹ ਗੱਲਾਂ ਪੜ੍ਹ ਕੇ ਹੱਸਦੀ ਤਾਂ ਉਸ ਦੀ ਬੇਬੇ ਪੁੱਛਦੀ, "ਨੀ ਗੁਰੋ, ਕੀ ਗੱਲ ਏਦਾਂ ਦੰਦ ਕੱਢੇ ਆ?" "ਕੁਝ ਨੀ ਬੇਬੇ, ਪਾਲੋ ਨੇ ਚਿੱਠੀ ਭੇਜੀ ਐ।" ਉਸ ਦੀ ਇਹ ਗੱਲ ਸੁਣ ਬੇਬੇ ਨੂੰ ਵੀ।